ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਆਪਾਂ ਆਪਦੇ ਫਾਰਮ ਨੀਲੀ ਰਾਵੀ ਉੱਪਰੋਂ। ਸਭ ਤੋਂ ਪਹਿਲਾਂ ਤਰੀਕ ਨੋਟ ਕਰੋ ਦੋਸਤੋ, ਅੱਜ ਅਠਾਈ ਤਰੀਕ ਆ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਦੋਸਤੋ, ਸਭ ਤੋਂ ਪਹਿਲਾਂ ਪਿੰਡ ਆਪਣਾ ਮਾਛੀ ਬੁਗਰਾ, ਨੇੜੇ ਸ਼ਹਿਰ ਜਿਹੜਾ ਤਲਵੰਡੀ ਭਾਈ ਲੱਗਦਾ ਤੇ ਜ਼ਿਲ੍ਹਾ ਦੋਸਤੋ ਆਪਣਾ ਫਿਰੋਜ਼ਪੁਰ ਲੱਗਦਾ। ਆਪਣਾ ਪਿੰਡ ਦੋਸਤੋ ਮੋਗੇ ਤੋਂ ਫਿਰੋਜ਼ਪੁਰ ਵਾਲਾ ਜਿਹੜਾ ਹਾਈਵੇ ਉਹਦੇ ਉੱਪਰ ਆ, ਤਲਵੰਡੀ ਭਾਈ ਸ਼ਹਿਰ ਤੋਂ ਛੇ ਕਿਲੋਮੀਟਰ ਫਿਰੋਜ਼ਪੁਰ ਵਾਲੀ ਸਾਈਡ। ਅੱਜ ਤੁਹਾਡੇ ਵਾਸਤੇ ਆਪਾਂ ਦੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਤੇ ਝੋਟੀਆਂ ਲੈ ਕੇ ਆਏ ਹਾਂ। ਪਹਿਲੇ ਨੰਬਰ ਉੱਪਰ ਜਿਹੜੀ ਕੱਟੀ ਤੁਸੀਂ ਦੇਖ ਰਹੇ ਹੋ ਦੋਸਤੋ, ਪ੍ਰੋਪਰ ਜਿਹੜਾ ਟੇਢਾ ਕੱਟ ਆਉਂਦਾ, ਚਾਰੇ ਪੈਰਾਂ ਤੇ ਤੁਹਾਨੂੰ ਮਾਰਕਿੰਗ ਮਿਲ ਜੂ, ਲੰਮੀ ਪੂਛ ਦੋਸਤੋ ਤੇ ਬਿਲਕੁਲ ਜਿਹੜੀ ਜਾਇਜ਼ ਜੀ ਮਾਰਕਿੰਗ ਹੋਊਗੀ। ਬਾਕੀ ਦੋਸਤੋ ਬਿਲਕੁਲ ਸਾਫ ਸੁਥਰੀ, ਚੰਗੀ ਸੰਭੀ, ਚੰਗੇ ਪਿੱਠ ਬੋੜੀ ਦੋਸਤੋ ਕੱਟੀ ਆ ਇਹ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਟੇਢਾ ਕੱਟ ਆਉਂਦਾ, ਬਾਰਡਰ ਬੈਲਟ ਦਾ ਜਿਹੜਾ ਪਿਓਰ ਮੰਨਿਆ ਜਾਂਦਾ ਦੋਸਤੋ, ਬਹੁਤ ਚੰਗੀ ਸੰਭੀ ਪਲੀ ਹੋਈ ਕੱਟੀ ਆ ਦੋਸਤੋ। ਫੇਸ ਕੁਆਲਿਟੀ, ਮਣਕਣੀ ਅੱਖ, ਸਿੰਗ ਜਿਹੜਾ ਕਰਮ ਵਾਲੀ ਨੇ ਨੇੜਿਓਂ ਕੁੰਡਾ ਕਰ ਲਿਆ। ਬਾਕੀ ਦੋਸਤੋ ਟੇਢੇ ਕੱਟ ਦੀ ਮਾਰਕੀਟ ਵੀ ਬਹੁਤ ਆ ਤੇ ਮਾਰ ਵੈਸੇ ਜਿਹੜੀ ਮੰਗ ਵੀ ਬਹੁਤ ਸੀ। ਬਾਕੀ ਝੋਲੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਸਾਫ ਸੁਥਰੀ ਤੇ ਵਿੱਥੀ ਉੱਪਰ ਥਣ ਆ ਦੋਸਤੋ ਤੇ ਉੱਚੇ ਪਿੱਠ ਪੁੜੇ ਦੀ ਆ। ਬਹੁਤ ਚੰਗੀ ਜਿਹੜੀ ਇਹ ਕੱਟੀ ਆ ਦੋਸਤੋ, ਉਮਰੋਂ ਹਜੇ ਸਾਰੀ ਤੇਰ੍ਹਾਂ ਚੌਦਾਂ ਮਹੀਨਿਆਂ ਦੀ ਆ, ਸੰਭੀ ਪਲੀ ਦੋਸਤੋ ਚੰਗੀ ਆ। ਬਾਕੀ ਨੰਬਰ ਦੋ ਦੇ ਉੱਪਰ ਦੋਸਤੋ ਇਹ ਝੋਟੀ ਆ, ਦੋ ਸਾਲ ਤੋਂ ਪਲੱਸ ਜਿਹੜੀ ਉਮਰ ਆ, ਟੇਢਾ ਕੱਟ ਆ ਦੋਸਤੋ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਮਣਕਣੀ ਅੱਖ ਆ, ਬਿਲਕੁਲ ਜਿਹੜੀ ਚਾਰੇ ਪੈਰਾਂ ਦੇ ਉੱਪਰ ਜਾਇਜ਼ ਜੀ ਮਾਰਕਿੰਗ ਹੋਊਗੀ। ਬਾਕੀ ਜਿਹੜਾ ਬਾਡੀ ਢਾਂਚਾ ਦੋਸਤੋ, ਲੰਮੇ ਤੇ ਚੌੜੇ ਬਾਡੀ ਢਾਂਚੇ ਦੀ ਆ ਤੇ ਲੰਮੀ ਲੱਤ, ਯਾਨੀ ਕਿ ਉੱਚੇ ਪਿੱਠ ਪੂੜੇ, ਚੰਗੇ ਕੱਦ ਕਾਠੀ ਦੀ ਇਹ ਝੋਟੀ ਆ ਦੋਸਤੋ। ਤਿੰਨ ਚਾਰ ਦਿਨ ਹੋ ਗਏ ਦੋਸਤੋ ਹੀਟ ਵਿੱਚ ਆਈ ਸੀ, ਪਹਿਲੀ ਹੀਟ ਜਿਹੜੀ ਇਹਦੀ ਮਿਸ ਆ ਦੋਸਤੋ। ਦੰਦਾਂ ਤੋਂ ਦੋਸਤੋ ਇਹ ਖੀਰੀ ਹੋਊਗੀ। ਬਾਕੀ ਜੇ ਝੋਲੀ ਦੀ ਗੱਲ ਕਰਦੇ ਹਾਂ ਦੋਸਤੋ, ਝੋਲੀ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਵਿੱਥੀ ਦੇ ਉੱਪਰ ਥਣ ਲੱਗਾ ਹੋਇਆ ਤੇ ਵਲਾਂ ਵਾਲੀ ਝੋਲੀ ਆ, ਬਿਲਕੁਲ ਜਿਹੜੀ ਸਾਫ ਸੁਥਰੀ ਦੋਸਤੋ ਝੋਲੀ ਆ ਕੱਟੀ ਦੀ। ਜੇ ਦੋਵਾਂ ਕੱਟੀਆਂ ਦੀ ਰੇਟ ਦੀ ਗੱਲ ਕਰਦੇ ਹਾਂ ਦੋਸਤੋ, ਰੇਟ ਜਿਹੜਾ ਫੋਨ ਦੇ ਉੱਪਰ ਹੋਊਗਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੁਸੀਂ ਇਹ ਕੱਟੀਆਂ ਦੀ ਡਿਲੀਵਰੀ ਕਰਾ ਸਕਦੇ ਆ। ਡਿਲੀਵਰੀ ਦੇ ਜਿਹੜਾ ਐਕਸਟਰਾ ਚਾਰਜਸ ਹੋਣਗੇ ਦੋਸਤੋ। ਜੇ ਤੁਸੀਂ ਜੋੜਾ ਖਰੀਦੋਗੇ ਤਾਂ ਜੋੜੇ ਦਾ ਦੋਸਤੋ ਪੂਰਾ ਵਧੀਆ ਜਿਹੜਾ ਮਾਣ ਤਾਣ ਤੁਹਾਡਾ ਕੀਤਾ ਜਾਊਗਾ। ਬਾਕੀ ਕੱਟੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਪੇਜ ਦੇ ਉੱਪਰ ਨਵੇਂ ਆਏ ਆ ਤਾਂ ਫੋਲੋ ਜ਼ਰੂਰ ਕਰਿਓ ਪੇਜ ਨੂੰ ਦੋਸਤੋ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਡੇ ਜਾਨਵਰ ਤੁਹਾਨੂੰ ਕਿਵੇਂ ਦੇ ਲੱਗੇ, ਫੋਲੋ ਜ਼ਰੂਰ ਕਰਿਓ ਜੀ। ਤੇ ਜਾਂ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ। ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ।